ਦੋਸਤੋ, Peera Fakira Di Nagri channel ਤੇ ਅੱਜ ਸਖੀ ਸਰਵਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਪੀਰ ਨਿਗਾਹੇ ਵਾਲੇ ਸਰਕਾਰ ਦਾ ਇਹ ਕਲਮਾ ਮੰਤਰ ਪਾਠ ਲੈ ਕੇ ਹਾਜ਼ਰ ਹੋਏ ਹਾਂ। ਇਹ ਲੱਖ ਦਾਤਾ ਲਾਲਾਂ ਵਾਲੇ ਸਰਕਾਰ ਦਾ ਕਲਮਾ ਜਿਹਨੂੰ ਸਿੱਧ ਕਰਨਾ ਪਵੇਗਾ, ਲੇਕਿਨ ਜੇਕਰ ਆਪਾਂ ਵਿਧੀ ਦੇ ਨਾਲ, ਤਰੀਕੇ ਦੇ ਨਾਲ ਇਸ ਕਲਮੇ ਨੂੰ ਸਿੱਧ ਕਰਦੇ ਹਾਂ ਤਾਂ ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਏਡੀ ਵੱਡੀ ਤੁਹਾਡੇ ਤੇ ਕਿਰਪਾ ਹੋਵੇਗੀ। ਜਾਂ ਤੁਸੀਂ ਘਰ ਦੇ ਵਿੱਚ ਹੀ ਆ ਜਾਂ ਕਿ ਗੱਦੀ ਦਾ ਕੰਮ ਕਰਦੇ ਆ, ਤੁਹਾਡੀ ਗੱਦੀ ਤੇ ਕੰਮ ਬਹੁਤ ਆਵੇਗਾ, ਸੰਗਤ ਬਹੁਤ ਜੁੜੇਗੀ। ਤੇ ਨਾਲ ਦੀ ਨਾਲ ਇਸ ਕਲਮੇ ਦੇ ਨਾਲ ਜੋ ਕਿ ਕੋਈ ਲੱਗੀ ਲਗਾਈ ਚੀਜ਼ ਹੈ ਜਾਂ ਕੁਛ ਕੀਤਾ ਕਰਾਇਆ, ਉਹ ਵੀ ਦੂਰ ਹੋਵੇਗਾ। ਹਾਂ, ਇਸ ਕਲਮੇ ਦੇ ਨਾਲ ਜੋ ਕਿ ਲੱਖ ਦਾਤਾ ਲਾਲਾਂ ਵਾਲੇ ਸਰਕਾਰ ਦਾ ਇਹ ਕਲਮਾ, ਜਿਹਦੇ ਨਾਲ ਪੁੱਤਰਾਂ ਦੀਆਂ ਦਾਤਾਂ ਵੀ ਦਿੱਤੀਆਂ ਜਾ ਸਕਦੀਆਂ, ਲੇਕਿਨ ਇਹ ਜ਼ਰੂਰੀ ਹੈ ਕਿ ਬੇਅੰਤ ਇਸ ਕਲਮੇ ਦੇ ਫਾਇਦੇ ਹੋਣਗੇ, ਪਰ ਇਹਨੂੰ ਤੁਸੀਂ ਦੱਸੀ ਹੋਈ ਵਿਧੀ ਦੇ ਅਨੁਸਾਰ ਸਿੱਧ ਕਰਨਾ ਹੈ। ਲੇਕਿਨ ਇਸ ਕਲਮੇ ਨੂੰ ਸਿੱਧ ਕਰਨੇ ਦੇ ਲਈ ਆਪਾਂ ਨੂੰ ਇਕਤਾਲੀ ਦਿਨ ਦਾ ਸਮਾਂ ਚਾਹੀਦਾ ਹੈ। ਇਕਤਾਲੀ ਦਿਨ ਦੇ ਵਿੱਚ ਇਸ ਕਲਮੇ ਮੰਤਰ ਪਾਠ ਦੀ ਸਿੱਧੀ ਹੋਵੇਗੀ, ਜਿਹਦੇ ਵਿੱਚ ਇਕਤਾਲੀ ਦਿਨ ਹੀ ਬਿਲਕੁਲ ਉਸ ਕਮਰੇ ਦੇ ਵਿੱਚ ਬੈਠ ਕੇ ਇਹਦਾ ਜਾਪ ਕਰਨਾ ਜਿਸ ਕਮਰੇ ਦੇ ਵਿੱਚ ਕੋਈ ਆਉਂਦਾ ਜਾਂਦਾ ਨਾ ਹੋਵੇ, ਔਰ ਜਿਹਦੇ ਲਈ ਕੁਝ ਭੋਗ ਪ੍ਰਸ਼ਾਦ ਲੱਗੇਗਾ, ਜੋ ਕਿ ਆਪਾਂ ਪਹਿਲੇ ਦਿਨ ਤੇ ਆਖਰੀ ਦਿਨ ਰੱਖ ਸਕਦੇ ਹਾਂ। ਪਹਿਲੇ ਦਿਨ ਪੀਰਾਂ ਦੀ ਨਿਆਜ਼ ਬਣਾਉਣੀ ਆ ਲਾਜ਼ਮੀ, ਬੇਸ਼ੱਕ ਥੋੜ੍ਹੀ ਬਣਾ ਲਓ, ਔਰ ਪਤਾਸੇ ਰੱਖਣੇ ਆ, ਸ਼ੱਕਰ ਰੱਖਣੀ ਆ ਤੇ ਨਾਲ ਦੀ ਨਾਲ ਚੂਰੀ ਰੱਖਣੀ ਆ, ਪੰਜ ਪਿੰਨੀਆਂ ਬਣਾ ਕੇ ਰੱਖਣੀਆਂ। ਸਰ੍ਹੋਂ ਦਾ ਤੇਲ ਦਾ ਰੋਜ਼ਾਨਾ ਚਿਰਾਗ ਜਗਾਉਣਾ ਪਵੇਗਾ, ਪਤਾਸੇ ਰੱਖਣੇ ਆ, ਲੱਡੂ ਰੱਖਣੇ ਆ, ਇਹ ਸਾਰਾ ਸਮਾਨ ਰੱਖਣਾ ਤੇ ਨਾਲ ਜਲ ਦਾ ਲੋਟਾ ਜ਼ਰੂਰ ਰੱਖਣਾ ਹੈ। ਇਸੇ ਤਰ੍ਹਾਂ ਇਹ ਜੋ ਸਮਾਨ ਹੈ, ਪਹਿਲੇ ਦਿਨ ਲੱਖ ਦਾਤਾ ਲਾਲਾਂ ਵਾਲੇ ਪੀਰ ਦੇ ਦਰਬਾਰ ਦੇ ਵਿੱਚ ਲਿਜਾ ਕੇ ਉੱਥੇ ਮੱਥਾ ਟੇਕਣਾ ਹੈ, ਚਾਦਰ ਚੜ੍ਹਾ ਸਕਦੇ ਹਾਂ ਤੇ ਨਾਲ ਦੀ ਨਾਲ ਇਹ ਦੁਆ ਫਰਿਆਦ ਕਰਨੀ ਹੈ ਕਿ ਐ ਲੱਖ ਦਾਤਾ ਲਾਲਾਂ ਵਾਲੀ ਸਰਕਾਰ, ਅਸੀਂ ਤੁਹਾਡੇ ਇਸ ਕਲਮੇ ਨੂੰ ਸਿੱਧ ਕਰਨ ਜਾ ਰਹੇ ਹਾਂ, ਤੁਸੀਂ ਕਿਰਪਾ ਕਰਨੀ ਹੈ ਔਰ ਮਿਹਰ ਭਰਿਆ ਹੱਥ ਰੱਖਣਾ ਆਪਣਾ ਪਹਿਲੇ ਦਿਨ ਜਾ ਕੇ ਅਤੇ ਆਖਰੀ ਦਿਨ ਵੀ ਇੰਨਾ ਹੀ ਸਮਾਨ ਬਣਾ ਕੇ ਲਿਜਾ ਕੇ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦੇ ਦਰਬਾਰ ਤੇ ਚੜਾਉਣਾ ਹੈ। ਤੇ ਰੋਜ਼ਾਨਾ ਬੇਸ਼ੱਕ ਦੋ ਲੱਡੂ ਰੱਖ ਲਓ, ਮਿੱਠਾ ਪ੍ਰਸ਼ਾਦ ਕੋਈ ਨਾ ਕੋਈ ਭੋਗ ਪ੍ਰਸ਼ਾਦ ਜ਼ਰੂਰ ਰੱਖਣਾ ਹੈ। ਉਹ ਫਿਰ ਰੋਜ਼ ਦੀ ਰੋਜ਼ ਪੰਛੀਆਂ ਨੂੰ ਪਾ ਸਕਦੇ ਹਾਂ ਜਾਂ ਕਿਤੇ ਉਜਾੜ ਦੇ ਵਿੱਚ ਰੱਖ ਸਕਦੇ ਹਾਂ। ਇਸੇ ਤਰ੍ਹਾਂ ਬਿਲਕੁਲ ਸਾਫ਼ ਪਾਕ ਰਹਿ ਕੇ ਰੋਜ਼ਾਨਾ ਇੱਕ ਸੌ ਅੱਠ ਮਣਕੇ ਦੀ ਮਾਲਾ ਤੇ ਇੱਕ ਮਾਲਾ ਵੀ ਕਰ ਸਕਦੇ ਹਾਂ, ਇੱਕ ਸੌ ਇੱਕ ਮਣਕੇ ਦੀ ਮਾਲਾ ਵੀ ਵਰਤ ਸਕਦੇ ਹਾਂ। ਲੇਕਿਨ ਕੋਈ ਵੀ ਜਿਹੜੀ ਵੀ ਤੁਹਾਡੇ ਕੋਲ ਮੌਕੇ ਤੇ ਮਾਲਾ ਹੋਵੇ ਚੱਲੇਗੀ। ਬਸਤਰ ਸਾਫ਼ ਪਾਕ ਰੱਖਣੇ ਆ ਔਰ ਕੋਸ਼ਿਸ਼ ਇਹ ਕਰਨੀ ਕਿ ਜਿਸ ਕਮਰੇ ਦੇ ਵਿੱਚ ਤੁਸੀਂ ਇਸ ਜਾਪ ਨੂੰ ਸ਼ੁਰੂ ਕਰਨਾ ਹੈ ਉਸ ਕਮਰੇ ਦੇ ਵਿੱਚ ਕੋਈ ਵੀ ਨਾ ਆਉਂਦਾ ਜਾਂਦਾ ਹੋਵੇ ਅਤੇ ਜਿਸ ਦਿਨ ਤੋਂ ਜਿਸ ਸਮੇਂ ਪਹਿਲੇ ਦਿਨ ਤੋਂ ਪਾਠ ਆਰੰਭ ਕੀਤਾ, ਹਰ ਰੋਜ਼ ਉਸੇ ਸਮੇਂ ਤੋਂ ਪਾਠ ਨੂੰ ਆਰੰਭ ਕਰਨਾ ਤੇ ਉਸੇ ਸਮੇਂ ਤੱਕ ਸਮਾਪਤੀ ਕਰਨੀ ਆ। ਸੋ ਦੋਸਤੋ, ਇਹ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ ਜੋ ਕਲਮਾ ਹੈ ਉਹ ਹੁਣ ਧਿਆਨ ਨਾਲ ਸੁਣਨਾ ਹੈ, ਉਸ ਕਲਮੇ ਨੂੰ ਕੰਠ ਕਰਨਾ ਹੈ। ਕੰਠ ਕਰਨੇ ਤੋਂ ਬਾਅਦ ਫੇਰ ਇਸ ਤਰੀਕੇ ਦੇ ਨਾਲ ਦੱਸੀ ਹੋਈ ਵਿਧੀ ਦੇ ਅਨੁਸਾਰ ਇਹਦਾ ਜੋ ਕਿ ਸਿੱਧੀ ਕਰ ਸਕਦੇ ਹਾਂ ਕਲਮੇ ਦੀ। ਬਿਸਮਿੱਲਾ ਰਹਿਮਾਨ ਰਹੀਮ। ਕੱਕੀ ਘੋੜੀ ਸਬਜ਼ ਪਲਾਣੀ, ਉੱਤੇ ਚੜ੍ਹੇ ਸੁਲਤਾਨ ਕੀ ਸਵਾਰੀ। ਸਖੀ ਸ਼ਹਿਨਸ਼ਾਹ ਸਰਵਰ ਪੀਰ, ਹਿੰਮਤ ਕਰੇ ਦਸਤਗੀਰ। ਤੂੰ ਹੈ ਜੋਧਾ ਲੱਖ ਦਾਤਾ ਚੜ੍ਹੇ ਪੀਰ, ਟੁੱਟੇ ਬੋਸਤਾਨਾ ਤੇਰਾ ਡੰਡਾ। ਗੜਗੜ ਵੱਜੇ ਜ਼ਮੀਂ ਤੇ ਅਸਮਾਨ ਡੋਲੇ, ਖੋਲ੍ਹੇ ਚਾਰ ਕੂੰਟ ਦੇ ਰਸਤੇ। ਕਾਜ ਸਵਾਰੋ ਇੱਕ ਘੜੀ ਦੇ ਵਾਸਤੇ, ਬਰਹੱਕ ਕਲਮਾ ਲਾ ਇਲਾਹਾ ਇੱਲੱਲਾਹ ਮੁਹੰਮਦ ਮੇਰਾ ਰਸੂਲੁੱਲਾਹ। ਦੋਸਤੋ, ਇਹ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ ਕਲਮਾ ਹੈ ਜਿਹਦਾ ਤੁਸੀਂ ਇਕਤਾਲੀ ਦਿਨ ਜਾਪ ਕਰਨਾ ਹੈ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਸੋ ਜਲਦ ਹੀ ਇੱਕ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।